ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀਆਂ ਵੀ ਸੰਗਤਾਂ ਸਿੱਖੋ ਗੁਰਬਾਣੀ ਚੈਨਲ ਦੇ ਨਾਲ ਜੁੜੀਆਂ ਨੇ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜੋ ਆਪਾਂ ਰਲ ਮਿਲ ਕੇ ਗੁਰਬਾਣੀ ਦੀ ਸੰਥਿਆ ਕਰ ਰਹੇ ਹਾਂ। ਸੋ ਅੱਜ ਆਪਾਂ ਇਸ ਪਾਵਨ ਪਵਿੱਤਰ ਭਗਤ ਕਬੀਰ ਸਾਹਿਬ ਜੀ ਦਾ ਸ਼ਲੋਕ ਜੋ ਆਉਂਦਾ ਹੈ, ਇਸ ਦੀ ਸੰਥਿਆ ਕਰਨੀ ਹੈ। ਇਹ ਅੱਠ ਸੌ ਪਚਵੰਜਾ ਅੰਗ ਤੇ ਆਉਂਦਾ ਹੈ ਭਗਤ ਕਬੀਰ ਸਾਹਿਬ ਜੀ ਦਾ ਅੱਠ ਸੌ ਪਚਵੰਜਾ ਅੰਗ ਤੇ। ਇਸ ਸ਼ਬਦ ਦੇ ਵਿੱਚ ਕੁਝ ਮਹਿੰਗੇ ਸ਼ਬਦ ਆਉਂਦੇ ਨੇ, ਅੱਜ ਆਪਾਂ ਉਸ ਦਾ ਉਚਾਰਨ ਸਿੱਖਣਾ ਹੈ। ਬਿਲਾਵਲ ਬਾਣੀ ਭਗਤਾ ਕੀ ਕਬੀਰ ਜੀਓ ਕੀ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ। ਐਸੋ ਇਹੋ ਸੰਸਾਰ ਪੇਖਣਾ ਰਹਿਣ ਨਾ ਕੋਉ ਪਈ ਹੈ ਰੇ। ਹੁਣ ਕਈ ਸੰਗਤਾਂ ਕਈ ਥਾਂ ਤੇ ਸੰਗਤ ਜੀ ਜਿਹੜਾ ਪਾਠ ਹੈ ਹਾਹਾ ਵੱਖਰਾ ਆਇਆ। ਹੁਣ ਇੱਥੇ ਇਕੱਠਾ ਲਿਖਿਆ ਹੋਇਆ ਪਈ ਹੈ, ਪਈ ਹੈ ਰੇ, ਰਾਰਾ ਵੱਖਰਾ ਹੈ, ਪਰ ਜਿਹੜਾ ਪੁਰਾਤਨ ਸਰੂਪਾਂ ਦੇ ਆਪਾਂ ਦਰਸ਼ਨ ਕਰਾਂਗੇ ਉਹਨਾਂ ਦੇ ਵਿੱਚ ਹਾਹਾ ਵੱਖਰਾ ਲਿਖਿਆ ਹੋਇਆ ਹੈ। ਇਸ ਦਾ ਜਿਹੜਾ ਉਚਾਰਨ ਕਰਨਾ ਹੈ, ਐਸੋ ਇਹੋ ਸੰਸਾਰ ਪੇਖਣਾ ਰਹਿਣ ਨਾ ਕੋ ਪਈ ਹੈ, ਪਈ ਹੈ, ਹਾਹਾ ਵੱਖਰਾ ਹੈ, ਪਈ ਹੈ ਰੇ। ਸੂਧੇ ਸੂਧੇ ਰੇਗ ਚਲੋ ਤੁਮ ਨਤਰ, ਨਤਰ ਪਾਠ ਜਿਹੜਾ ਸੰਗਤ ਜੀ ਪੋਲਾ ਹੈ, ਨਤਾਰ ਨਹੀਂ ਕਹਿਣਾ, ਨਤਰ ਬੋਲਣਾ, ਨੰਨਾ ਤੱਤਾ ਰਾਰਾ, ਨਤਰ ਪੜਨਾ ਪੋਲਾ ਹੈ, ਨੱਤਰ ਨਹੀਂ ਕਹਿਣਾ, ਨਤਰ। ਕੁਤੱਕਾ। ਹੁਣ ਇਹ ਜਿਹੜਾ ਪਾਠ ਹੈ ਸੰਗਤ ਜੀ, ਇੱਥੇ ਅਧਕ ਲਾ ਕੇ ਉਚਾਰਨ ਹੋਵੇਗਾ। ਕੱਕੇ ਨੂੰ ਔਂਕੜ ਜਿਹੜਾ ਲੱਗਾ ਹੈ, ਇਹ ਸੰਬੰਧਕ ਲਾ ਕੇ ਧੱਦੇ ਉੱਤੇ ਅਧਕ ਕੱਕੇ ਕੰਨਾ, ਕੁਤੱਕਾ, ਕੁਦਕਾ ਨਹੀਂ ਕਹਿਣਾ। ਜਿਹੜੀਆਂ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਕਰਦੀਆਂ, ਪੋਥੀ ਸਾਹਿਬ ਤੋਂ ਧਿਆਨ ਦੇਣ, ਉਹ ਪੜ ਜਾਂਦੀ ਹੈ ਕੁਦਕਾ, ਪਰ ਧਿਆਨ ਰੱਖਣਾ ਇਸ ਇਹ ਪਾਠ ਹੈ ਕੁਤੱਕਾ, ਅਧਕ ਲਾ ਕੇ ਕੱਕੇ ਨੂੰ ਵੱਖਰਾ ਕਰਕੇ ਸੰਬੰਧ ਸੰਬੰਧਕ ਲਾ ਕੇ ਉਚਾਰਨ ਕਰਨਾ ਕੁਤੱਕਾ। ਇਹ ਪੋਲਾ ਪਾਠ ਹੈ, ਇੱਥੇ ਅਧਕ ਲੱਗੇਗਾ। ਦਵਈ ਹੈ ਰੇ, ਦਵਈ ਹੈ, ਜਿਹੜਾ ਹਾਹਾ ਸੰਗਤ ਜੀ ਸਾਰੇ ਵੱਖਰੇ ਆਏ ਨੇ ਗੁਰਬਾਣੀ ਦੇ ਵਿੱਚ। ਦਵਈ ਹੈ ਰੇ, ਹਾਹਾ ਵੱਖਰਾ ਲਾਉਣਾ, ਦਵਈ ਦਵਈ ਕਹਿਣਾ, ਦਵਈ ਹੈ ਰੇ। ਰਹਾਉ। ਬਾਰੇ ਬੂਢੇ ਤਰਨੇ ਭਈਆ, ਤਰੁੰਨੇ ਨਹੀਂ ਕਹਿਣਾ, ਤਰਨੇ।
ਭਈਆ ਸਭਹੁ ਜਮ ਲੈ ਜਈ ਹੈ ਰੇ, ਜਈ ਹੈ ਰੇ। ਜਮ ਲੈ ਨਹੀਂ ਪੜਨਾ, ਲੈ ਪੜਨਾ ਦਲਾਵਾਂ ਦੇ ਨਾਲ। ਜਈ ਹੈ ਰੇ। ਮਾਨਸ ਬਪੁਰਾ ਮੂਸਾ ਕੀਨੋ ਮੀਚ ਬਲਈਆ ਖਈਐ ਰੇ, ਬਲਈਆ ਖਈ ਹੈ ਰੇ, ਖਈ ਹੈ ਰੇ। ਤਨਵੰਤਾ ਅਰ ਨਿਰਧਨ ਮਨਈ ਤਾ ਕੀ ਕਛੂ ਨ ਕਾਨੀ ਰੇ। ਸੋ ਸੰਗਤ ਜੀ, ਹੁਣ ਆ ਜਿਹੜਾ ਪਾਠ ਹੈ, ਕਈ ਸੰਗਤਾਂ ਪੜ੍ਹ ਜਾਂਦੇ ਮੰਨਈ ਮੰਨਈ, ਈੜੀ ਵੱਖਰੀ ਲਾ ਜਾਂਦੀ ਹੈ, ਪਰ ਸੰਪਰਦਾਵਾਂ ਦੇ ਵਿੱਚ ਇਸ ਦਾ ਜਿਹੜਾ ਉਚਾਰਨ ਕਰਵਾਇਆ ਜਾਂਦਾ ਹੈ, ਮੰਮਾ ਵੱਖਰਾ ਲਾ ਕੇ ਮਨਈ। ਮਨਈ ਦਾ ਅਰਥ, ਇਹਦਾ ਅਰਥ ਬਣਦਾ ਮਨੁੱਖ। ਮਨਈ, ਮਨਈ ਪੜ੍ਹਨਾ, ਮੰਨੇ ਨਹੀਂ ਪੜ੍ਹਨਾ, ਮਨਈ ਮੰਮਾ ਸੰਬੰਧਕ ਲਾ। ਤਨਵੰਤਾ ਅਰ ਨਿਰਧਨ ਮਨਈ ਤਾ ਕੀ ਕਛੂ ਨ ਕਾਨੀ ਰੇ। ਰਾਜਾ ਪਰਜਾ ਸਮ ਕਰ ਮਾਰੈ, ਮਾਰੇ ਨਹੀਂ ਪੜ੍ਹਨਾ, ਮਾਰੈ ਦਲਾਵਾਂ ਦੇ ਨਾਲ। ਐਸੋ ਕਾਲ ਬਡਾਨੀ ਰੇ, ਹਰ ਕੇ ਸੇਵਕ ਜੋ ਹਰ ਭਾਏ। ਤਿਨ ਕੀ ਕਥਾ ਨਿਰਾਰੀ ਰੇ, ਆਵਹਿ ਨਾ ਜਾਹੇ ਨਾ ਕਬਹੂ ਮਰਤੇ। ਧਿਆਨ ਰੱਖਣਾ, ਨੰਨੇ ਮੁਕਤੇ ਆਏ ਨੇ, ਕੋਈ ਲਗਾ ਮਾਤਰਾ ਨਹੀਂ ਲੱਗੀ, ਨਾ ਹੀ ਲਾਉਣੀ ਹੈ। ਲਗਾ ਮਾਤਰਾ ਤੋਂ ਰਹਿਤ ਪੜ੍ਹਨੇ। ਆਵਹਿ ਨਾ ਜਾਹੇ ਨਾ ਕਬਹੂ ਮਰਤੇ, ਪਾਰ ਬ੍ਰਹਮ ਸੰਗਾਰੀ ਰੇ। ਪੁੱਤਰ ਕਲੱਤਰ ਲక్ష్ਮੀ ਮਾਇਆ। ਪੁੱਤਰ ਕਸ ਕੇ ਬੋਲਣਾ, ਕਲੱਤਰ ਕਸ ਕੇ ਬੋਲਣਾ, ਕੱਕਾ ਸੰਬੰਧਕ ਲਾ ਕੇ ਕਲੱਤਰ, ਕਲਤਰ ਨਹੀਂ ਕਹਿ ਦੇਣਾ। ਜੇ ਆਪਾਂ ਕਲਤਰ ਪੜ੍ਹਦੇ ਆਂ ਫਿਰ ਕੱਕਾ ਤੇ ਲੱਲਾ ਇਕੱਠੇ ਹੋ ਜਾਂਦੇ ਨੇ, ਤੱਤਾ ਰਾਰਾ ਇਕੱਠੇ ਹੋ ਜਾਂਦੇ ਨੇ। ਇਸ ਦਾ ਜਿਹੜਾ ਉਚਾਰਨ ਹੈ ਅਧਕ ਲਾ ਕੇ ਪੜ੍ਹਨਾ ਹੈ ਕਲੱਤਰ, ਕਲੱਤਰ ਕੱਕਾ ਜਿਹੜਾ ਵੱਖਰਾ ਕਰ ਦੇਣਾ। ਪੁੱਤਰ ਕਲੱਤਰ ਲక్ష్ਮੀ ਮਾਇਆ, ਇਹ ਹੈ ਹਾਹੇ ਨੂੰ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਇਹ ਹੈ ਤਜੋ ਜੀ ਜਾਨੀ ਰੇ, ਕਹਿਤ ਕਬੀਰ ਸੁਨੋ ਰੇ ਸੰਤੋ। ਮਿਲ ਹੈ, ਮਿਲ ਹੈ ਇਕੱਠਾ ਪਾਠ, ਮਿਲ ਹੈ ਸਾਰਿਗ ਪਾਨੀ ਰੇ, ਸਾਰਿਗ ਪਾਨੀ ਰੇ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਦੀ ਸੰਥਿਆ ਸਰਵਣ ਕਰ ਲਈ ਹੈ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਸਾਰੀਆਂ ਸੰਗਤਾਂ ਲਾਹਾ ਲੈ ਸਕਣ। YouTube ਦੀ ਪਲੇਲਿਸਟ ਦੇ ਵਿੱਚ ਭੱਟਾਂ ਦੇ ਸਵਈਏ, ਸਹਿਸਕ੍ਰਿਤੀ, ਗੋਜਰੀ ਰਾਗ ਦਾ ਪਦਾ, ਤਲੰਗ ਰਾਗ ਦਾ ਪਦਾ, ਪੰਜ ਬਾਣੀਆਂ, ਸੁਖਮਨੀ ਸਾਹਿਬ, ਬਾਵਨ ਅੱਖਰੀ ਅਤੇ ਹੋਰ ਅਨੇਕਾਂ ਮਹਿੰਗੇ ਸ਼ਬਦਾਂ ਦੇ ਉਚਾਰਨ ਦੱਸੇ ਨੇ, ਜਾ ਕੇ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।